ਪੰਜਾਬ 'ਚ ਪਿਛਲੇ ਦਸ ਦਿਨਾਂ ਤੋਂ ਮੌਨਸੂਨ ਕਮਜ਼ੋਰ ਚੱਲ ਰਿਹਾ ਹੈ। ਚੌਵੀ ਸਤੰਬਰ ਤੱਕ ਇਹੀ ਸਥਿਤੀ ਬਣੀ ਰਹੇਗੀ। ਪੱਚੀ ਸਤੰਬਰ ਤੋਂ ਬਾਅਦ ਮਾਨਸੂਨ ਦੁਬਾਰਾ ਸਰਗਰਮ ਹੋਵੇਗਾ ਤੇ ਪੰਜਾਬ ਤੋਂ ਵਿਦਾ ਹੋਣ ਤੋਂ ਪਹਿਲਾਂ ਹੀ ਛਮ-ਛਮ ਵਰੇਗਾ। ਅਜਿਹਾ ਅੰਦਾਜ਼ਾ ਮੌਸਮ ਕੇਂਦਰ Chandigarh ਦਾ ਹੈ। ਵਿਭਾਗ ਦੇ ਡਾਇਰੈਕਟਰ ਡਾਕਟਰ ਸੁਰਿੰਦਰਪਾਲ ਮੁਤਾਬਿਕ ਅਜੇ ਮੌਨਸੂਨ ਕਮਜ਼ੋਰ ਚੱਲ ਰਿਹਾ ਹੈ, ਜਿਸ ਕਾਰਨ ਅਗਲੇ ਤਿੰਨ ਦਿਨ 'ਚ ਪੰਜਾਬ 'ਚ ਬਾਰਿਸ਼ ਨਹੀਂ ਹੋਵੇਗੀ, ਪਰ ਇਸ ਤੋਂ ਬਾਅਦ ਮਾਨਸੂਨ ਸਰਗਰਮ ਹੋਣ ਨਾਲ ਕਈ ਜ਼ਿਲ੍ਹਿਆਂ 'ਚ ਮੱਧਮ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਤੇਜ਼ ਬਾਰਿਸ਼ ਦੀ ਵੀ ਸੰਭਾਵਨਾ ਨਹੀਂ ਹੈ। ਇਸ ਵਾਰ ਵੀ ਮਾਨਸੂਨ ਦੀ ਵਿਦਾਈ ਦੇਰੀ ਨਾਲ ਹੋ ਰਹੀ ਹੈ। ਸਤੰਬਰ ਦੇ ਅੰਤ ਤੱਕ ਮੌਨਸੂਨ ਪੰਜਾਬ 'ਚ ਹੀ ਰਹੇਗਾ।
ਨਾਰਮਲ ਸੈਪਟੈਂਬਰ ਦੀ ਰੇਨਫਾਲ ਹੈ, ਪਰ ਹੁਣ ਤੱਕ ਚੁਰਾਨਵੇਂ ਪੁਆਇੰਟ ਛੇ ਮਿਲੀਮੀਟਰ ਜੋ ਹੈ ਆਬਜ਼ਰਵ ਕੀਤੀ ਗਈ ਹੈ। ਔਰ ਜੇ ਅਸੀਂ ਓਵਰਆਲ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਜਿਹੜੀ ਮੌਨਸੂਨ ਦੀ ਨਾਰਮਲ ਬਾਰਿਸ਼ ਲਗਭਗ ਛੇ ਸੌ ਮਿਲੀਮੀਟਰ ਹੈ ਔਰ ਹੁਣ ਤੱਕ ਪੰਜ ਸੌ ਵੀਹ ਮਿਲੀਮੀਟਰ ਜੋ ਮੌਨਸੂਨ ਦੀ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਮੈਮ, ਮੌਨਸੂਨ ਜਿਹੜਾ ਵਾ ਵਾਪਸ ਹੋ ਚੁੱਕੀ, ਜਿਸ ਤਰ੍ਹਾਂ ਕਹਿੰਦੇ ਨੇ ਪੰਦਰਾਂ ਸਤੰਬਰ ਤੋਂ ਬਾਅਦ ਵਾਪਸ ਮੁੜ ਜਾਂਦਾ, ਜਾਂ ਹਜੇ ਰਹਿੰਦਾ ਟਾਈਮ ਜੀ?
ਜੀ ਨਹੀਂ, ਮੌਨਸੂਨ ਦੀ ਹਲੇ ਵਿਦਡਰਾਲ ਨਹੀਂ ਹੋਈ ਹੈਗੀ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਬਾਰਿਸ਼ ਦੀ ਵੀ ਕੋਈ ਜ਼ਿਆਦਾ ਪ੍ਰੈਡਿਕਸ਼ਨ ਨਹੀਂ ਹੈਗੀ, ਪਰ ਮੌਨਸੂਨ ਹਲੇ ਵਿਦਡਰਾਲ ਕੁਝ ਦਿਨ ਅਸੀਂ ਹਲੇ ਜਿਹੜਾ ਸਿਸਟਮ ਐਕਸਪੈਕਟ ਕਰ ਰਹੇ ਹਾਂ, ਉਹਦੇ ਤੋਂ ਬਾਅਦ ਹੀ ਮੌਨਸੂਨ ਦੀ ਵਿਦਡਰਾਲ ਐਕਸਪੈਕਟਡ ਹੈ।
ਮੈਮ, ਕਿੰਨਾ ਕੁ ਤਾਪਮਾਨ ਜਿਹੜਾ ਰਾਈਜ਼ ਹੋ ਰਿਹਾ ਜਾਂ ਕਿੰਨਾ ਕੁ ਘਟ ਰਿਹਾ ਤਾਪਮਾਨ ਤੇ ਫਸਲਾਂ ਲਈ ਕਿੰਨਾ ਕੁ ਲਾਹੇਵੰਦ?
ਜੀ, ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਨੀਅਰ ਨਾਰਮਲ ਜਿਹੜੀਆਂ ਡੇ ਟਾਈਮ ਟੈਂਪਰੇਚਰ ਔਰ night time temperature conditions record ਕੀਤੀਆਂ ਗਈਆਂ, ਜਿਵੇਂ ਲਗਭਗ ਤੇਤੀ ਚੌਂਤੀ ਡਿਗਰੀ ਦੇ centigrade day time temperature observe ਕੀਤਾ ਗਿਆ। ਪਰ ਕੱਲ੍ਹ ਕਿਉਂਕਿ ਜਿਹੜਾ ਕੁਝ ਬੱਦਲਵਾਈ ਆਬਜ਼ਰਵ ਕੀਤੀ ਗਈ ਸੀ, ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆਬਜ਼ਰਵ ਕੀਤੀ ਗਈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਤੇਤੀ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਦੋ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਜਿਹੜਾ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਹੀ ਅਸੀਂ ਜਿਹੜਾ ਐਕਸਪੈਕਟ ਕਰ ਰਹੇ ਹਾਂ। ਔਰ ਜੇ ਨਾਈਟ ਟਾਈਮ ਟੈਂਪਰੇਚਰ ਦੇਖੀਏ ਤਾਂ ਨਾਈਟ ਟਾਈਮ ਟੈਂਪਰੇਚਰ ਵੀ ਕੱਲ੍ਹ ਕਿਉਂਕਿ ਕਲਾਊਡੀਨੈਸ ਹੋ ਗਈ ਸੀ, ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਵੀ ਵਾਧਾ ਰਿਕਾਰਡ ਕੀਤਾ ਗਿਆ ਸੀ। ਕੱਲ੍ਹ ਦਾ night time temperature ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਪਰ ਕਿਉਂਕਿ ਅੱਜ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਨੇ, ਸੋ ਅੱਜ ਦਾ ਜਿਹੜਾ ਨਾਈਟ ਟਾਈਮ ਟੈਂਪਰੇਚਰ ਬਾਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਅੱਜ ਨੀਅਰ ਨਾਰਮਲ ਰਿਕਾਰਡ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਲਗਭਗ ਕਲੀਅਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਨੀਅਰ ਨਾਰਮਲ ਹੀ ਐਕਸਪੈਕਟਡ ਨੇ। ਔਰ ਇਹਦੇ ਤੋਂ ਬਿਨਾਂ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਦੀ ਗੱਲ ਕਰੀਏ ਤਾਂ ਜਿਹੜਾ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜ਼ਰੂਰ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਜ਼ਿਆਦਾ
ਕਹਿ ਸਕਦੇ ਹਾਂ ਫਸਲਾਂ ਸ਼ੁਰੂ ਹੋ ਜਾਣੀ
ਬਿਲਕੁਲ ਜੀ, ਕਿਉਂਕਿ ਹੁਣ ਫਸਲਾਂ ਪੱਕਣ ਤੇ ਨੇ ਔਰ ਜਦੋਂ ਫਸਲ ਪੱਕਣ ਦੇ ਨੇੜੇ ਹੁੰਦੀ ਹੈ ਤਾਂ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਫਸਲ ਲਈ ਬਹੁਤ ਵਧੀਆ ਹੁੰਦੀਆਂ ਨੇ। ਸੋ ਹੁਣ ਵੀ ਜਿਹੜੇ ਆਉਣ ਵਾਲੇ ਦਿਨ ਨੇ, ਉਹਨਾਂ ਦੇ ਵਿੱਚ ਫਿਲਹਾਲ ਹਲੇ ਬਾਰਿਸ਼ ਦੀ ਜਿਹੜੇ ਚਾਰ ਪੰਜ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇ, ਉਹ ਵੀ ਨੀਅਰ ਨਾਰਮਲ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਫਸਲਾਂ ਲਈ ਅਨੁਕੂਲ ਅਸੀਂ ਸਮਝ। ਬਿਲਕੁਲ ਜੀ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਿਹੜਾ ਮੌਨਸੂਨ ਸਿਸਟਮ ਜ਼ਿਆਦਾ ਐਕਟਿਵ ਸੀਗਾ, ਸੋ ਉਹਦੇ ਕਰਕੇ ਜਿਹੜਾ ਹਵਾ ਦੇ ਵਿੱਚ ਨਮੀ ਵੀ ਜ਼ਿਆਦਾ ਸੀ। ਪਰ ਹੁਣ ਕਿਉਂਕਿ ਹਲੇ ਕੁਝ ਦਿਨ ਮੌਨਸੂਨ ਸਿਸਟਮ ਹੈ, ਸੋ ਅਸੀਂ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਡਿਕਰੀਜ਼ ਨਹੀਂ ਐਕਸਪੈਕਟ ਕਰਦੇ, ਪਰ ਇੱਕ ਵਾਰੀ ਜਦੋਂ ਮੌਨਸੂਨ ਦੀ ਵਿਦਡਰਾਅਲ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਜ਼ਰੂਰ ਜਿਹੜੀਆਂ ਡਰਾਈ। ਜੇ ਅਸੀਂ ਲੁਧਿਆਣੇ ਦੀ ਗੱਲ ਕਰੀਏ ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਲਗਭਗ ਛੇ ਸੌ ਮਿਲੀਮੀਟਰ ਜਿਹੜੀ ਨਾਰਮਲ ਮੌਨਸੂਨ ਦੀ ਬਾਰਿਸ਼ ਲੁਧਿਆਣਾ ਦੀ ਹੈ ਤੇ ਹੁਣ ਤੱਕ ਪੰਜ ਸੌ ਵੀਹ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦੀ ਵੀ ਗੱਲ ਕਰੀਏ ਤਾਂ ਹਰ ਸਾਲ ਹੀ ਬਹੁਤ ਵੇਰੀਏਬਿਲਿਟੀ ਅਸੀਂ ਜਿਹੜੀ ਮੌਨਸੂਨ ਬਾਰਿਸ਼ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ। ਔਰ ਪਿਛਲੇ ਪੰਦਰਾਂ ਵੀਹ ਸਾਲਾਂ ਦਾ ਅਸੀਂ ਡੇਟਾ ਦੇਖੀਏ ਤਾਂ ਜ਼ਿਆਦਾ ਸਾਲ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਰਮਲ ਤੋਂ ਘੱਟ ਬਾਰਿਸ਼ ਹੋਈ ਹੈ। ਔਰ ਜੇ ਹੁਣ ਵੀ ਅਸੀਂ ਦੇਖ ਰਹੇ ਹਾਂ ਤਾਂ ਹਲੇ ਤੱਕ ਜਿਹੜੀ ਲਗਭਗ ਅੱਸੀ ਮਿਲੀਮੀਟਰ ਨਾਰਮਲ ਤੋਂ ਘੱਟ ਅਸੀਂ ਬਾਰਿਸ਼ ਰਿਕਾਰਡ ਕੀਤੀ ਹੈ ਔਰ ਤੀਹ ਸੈਪਟੈਂਬਰ ਦੇ ਤੱਕ ਹਲੇ।